ਥਾਣੇ ਕੀ ਮਾਮਲਾ, ਚੋਰੀ ਮਾਮਲਾ ਸਾਹਮਣੇ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਕਨਾਲ ਕਲੋਨੀ ਬਠਿੰਡਾ। ਕੱਲ ਸਾਨੂੰ ਇੱਕ 112 ਤੇ ਕਾਲ ਮਸੂਲ ਹੋਈ ਸੀਗੀ, ਗੁਰਪ੍ਰੀਤ ਸਿੰਘ ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲੇ ਹੈ, ਕਿ ਸਾਡੇ ਘਰੇ ਜਿਹੜਾ ਹੈਗਾ ਰਾਤ ਨੂੰ ਜਿਹੜਾ ਹੈਗਾ ਕੋਈ ਨਾਮਾਲੂਮ ਵਿਅਕਤੀ ਵੱਲੋਂ ਜਿਹੜਾ ਹੈ 8 ਤੋਂ 10 ਤੋਲੇ ਜਿਹੜਾ ਸੋਨਾ ਚੋਰੀ ਕਰ ਲਿਆ ਗਿਆ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਦੇ ਬਿਆਨਾਂ ਤੇ ਜਿਹੜਾ ਹੈਗਾ FIR under section 331 4, 305 BNS ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀਗੀ। ਤੇ ਦੌਰਾਨੇ ਤਫਤੀਸ਼ ਜਿਹੜਾ ਇਸ ਵਿੱਚ ਅਨਮੋਲ ਸਿੰਘ ਏਲੀਅਸ ਮੂਸ਼ੀ, ਜੋ ਕਿ ਅਮਰਪੁਰਾ ਬਸਤੀ ਦੇ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਇਸ 'ਚ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੀ ਟੀਮ ਤੇ ਚੌਂਕੀ ਵਰਧਮਾਨ ਦੀ ਟੀਮ ਨੂੰ ਜਿਹੜਾ ਹੈਗਾ ਮਿਹਨਤ ਕਰਦੇ ਹੋਏ ਉਦੋਂ ਸਫਲਤਾ ਮਿਲੀ ਜਦੋਂ ਇਹਦੀ ਇੰਟਰੋਗੇਸ਼ਨ ਦੌਰਾਨ ਇਹਨੇ ਮੰਨਿਆ ਕਿ ਜਿਹੜਾ ਹੈਗਾ ਮੈਂ ਹੀ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਦੇ ਘਰੋਂ ਜਿਹੜਾ ਹੈਗਾ 8 ਤੋਂ 10 ਤੋਲੇ ਜਿਹੜਾ ਸੋਨੇ ਚੋਰੀ ਕੀਤਾ ਹੈਗਾ। ਤੇ ਦੌਰਾਨੇ ਤਫਤੀਸ਼ ਜਿਹੜਾ ਇਹ ਤੋਂ ਕਰੀਬ ਜਿਹੜਾ 8 ਤੋਲੇ ਸੋਨਾ ਜਿਹੜਾ ਰਿਕਵਰ ਵੀ ਹੋ ਚੁੱਕਿਆ ਹੈ। ਤੇ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਜਿਹੜਾ ਇਹਦੇ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਹੋਰ ਵੀ ਕੋਈ ਇਹਦੇ ਵੱਲੋਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਚੋਰੀਆਂ ਕੀਤੀਆਂ ਹੋ ਸਕਦੀਆਂ ਤੇ ਹੋਰ ਵੀ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ, ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਨਗਦੀ ਵੀ ਸੀ, ਕਿਸ ਤਰ੍ਹਾਂ ਦੀ ਕੀਤੀ ਜਾਣਾ?
ਨਹੀਂ, ਜਿਹੜਾ ਉਹਨਾਂ ਨੇ ਬਿਆਨਾਂ 'ਚ ਜਿਹੜਾ ਹੈਗਾ 8 ਤੋਲੇ ਸੋਨਾ ਜਿਹੜਾ ਹੈਗਾ ਉਹਨਾਂ ਨੇ ਜ਼ਿਕਰ ਕੀਤਾ ਵੀ ਸਾਡੇ 8 ਤੋਲੇ ਸੋਨਾ ਚੋਰੀ ਹੋਇਆ, ਤੇ ਉਹ ਤੇ ਜਿਹੜਾ ਮਾਮਲਾ ਜਿਹੜਾ ਹੈਗਾ 331 4 ਤੇ 305 BNS 'ਚ ਦਰਜ ਰਜਿਸਟਰ ਕੀਤਾ ਗਿਆ।
ਕੀ ਕੁਛ ਸੀ ਉਹਦੇ ਵਿੱਚ ਸ਼ਾਮਿਲ ਕੀਤਾ?
ਉਹਦੇ 'ਚ ਜੈਂਟਸ ਰਿੰਗ ਸੀਗੀਆਂ, ਚੇਨ ਸੀਗੀ, ਕੜੇ ਸੀਗੇ ਤੇ ਮੇਲ ਜਿਹੜੀਆਂ ਹੈਗੀਆਂ ਰਿੰਗ ਸੀਗੀਆਂ, ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ 8 ਤੋਂ 10 ਆਈਟਮਾਂ ਸੀ।
ਘਰ ਵਾਲੇ ਕਿੱਥੇ ਗਏ ਉਸ ਟਾਈਮ ਦੀ ਗੱਲ ਕਰੀਏ?
ਇਹ ਘਰੇ ਸੀਗੇ ਤੇ ਜਿਹੜਾ ਅਨਮੋਲ ਮੁਸ਼ੀ ਹੈ, ਪਹਿਲਾਂ ਵੀ ਇਹਦੀ ਜਿਹੜੀ ਹੈਗੀ ਆ ਮਾਤਾ ਇਹਨਾਂ ਦੇ ਘਰੇ ਕੰਮ ਕਰਦੀ ਸੀਗੀ ਤੇ ਇਹਦਾ ਪਹਿਲਾਂ ਵੀ ਆਉਣ ਜਾਣ ਸੀ ਇਹਨਾਂ ਦੇ ਘਰੇ, ਤੇ ਇਸੇ ਚੀਜ਼ ਦਾ ਇਹਨੇ ਫਾਇਦਾ ਲੈਂਦੇ ਹੋਏ ਇਹਨਾਂ ਦੇ ਘਰੋਂ ਜਿਹੜੀ ਹੈਗੀ ਹੈ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਚੋਰੀ ਦਾ ਮਾਮਲਾ ਸੀ ਬਾਈ?
ਇਹ ਤੇ ਪਹਿਲਾਂ ਹਾਂਜੀ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ, ਤੇ ਸੋ ਅਸੀਂ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਵੀ ਇਹ ਤੋਂ ਜਿਹੜੇ ਹੈਗੀਆਂ ਚੋਰੀ ਦੀਆਂ ਵਾਰਦਾਤਾਂ ਟਰੇਸ ਹੋਣ ਦੀ ਸੰਭਾਵਨਾ।
ਜਿਹੜਾ ਆਪਸ ਵਿੱਚ ਇਹ ਕੀ ਦੋ ਜਣੇ ਆ, ਕੀ ਰਿਸ਼ਤਾ ਸੀ ਕੋਈ ਕਿ ਵੈਸੇ ਹੀ ਆਮ?
ਨਹੀਂ, ਇਹ 'ਚ ਇੱਕ ਹੀ ਦੋਸ਼ੀ ਜਿਹੜਾ ਹੈ ਅਨਮੋਲ ਏਲੀਅਸ ਮੂਸ਼ੀ ਨੂੰ ਅਰੈਸਟ ਕੀਤਾ ਹੈ ਤੇ ਇਹਦੀ ਹਜੇ ਅਸੀਂ ਡੂੰਘਾਈ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਹੋਰ ਵੀ ਕੋਈ ਇਹਦੇ ਵਿੱਚ ਜੇ ਕਿਸੇ ਦਾ ਰੋਲ ਸਾਹਮਣੇ ਆਉਂਦਾ ਹੈਗਾ ਤਾਂ ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕਿੰਨੀ ਕੁ ਉਮਰ ਹੈ ਤੇ ਕੀ ਕਰਦਾ ਹੈ ਵਿਅਕਤੀ ਜਿਹੜਾ ਹੈਗਾ?
ਇਹਦੀ ਕਰੀਬ 22 ਸਾਲ ਉਮਰ ਹੈਗੀ ਹੈ ਤੇ ਵਿਹਲਾ ਹੀ ਹੈਗਾ ਜਿਹੜਾ ਹੈਗਾ ਪਿੱਛੇ ਵੀ ਇਹ ਤੇ ਇੱਕ ਚੋਰੀ ਦਾ ਮੋਟਰਸਾਈਕਲ ਦਾ ਚੋਰੀ ਕੀਤਾ ਸੀ, ਉਹਦਾ ਮੁਕੱਦਮਾ ਦਰਜ ਹੋਇਆ ਸੀ। ਬਾਕੀ ਜਿਹੜਾ ਹੈਗਾ ਇਹਦੀ ਅੱਜ ਰਿਮਾਂਡ ਹਾਸਲ ਕਰਕੇ ਹੋਰ ਅਸੀਂ ਬਰੀਕੀ ਨਾਲ ਇਹਦੀ ਜਿਹੜੀ ਹੈਗੀ ਜਾਂਚ ਕਰਾਂਗੇ, ਤਾਂ ਜੋ ਹੋਰ ਵੀ ਜਿਹੜੀਆਂ ਕੋਈ ਚੋਰੀ ਦੀਆਂ ਵਾਰਦਾਤਾਂ ਹੋਈਆਂ ਉਹ ਵੀ ਟਰੇਸ ਹੋ ਸਕਣ।
ਸੋਨਾ ਸਾਰਾ ਹੋ ਗਿਆ ਜੀ ਬਰਾਮਦ?
ਹਾਂਜੀ, ਕਰੀਬ ਜਿਹੜਾ ਹੈਗਾ ਇਹ 'ਚ 90% ਸੋਨਾ ਰਿਕਵਰ ਹੋ ਗਿਆ ਤੇ ਬਾਕੀ ਜਿਹੜਾ ਇਹਨੂੰ ਹੋਰ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਜਿਹੜਾ ਹੋਰ ਕੋਈ ਜਿਹੜਾ ਇਹ 'ਚ ਰਿਕਵਰ ਹੋਣ ਵਾਲੀ ਚੀਜ਼ ਹੈ, ਉਹ ਵੀ ਜਿਹੜੀ ਹੈਗੀ ਹੈ ਅਸੀਂ ਇਹਨੂੰ ਰਿਮਾਂਡ ਤੇ ਲਿਆ ਕੇ ਇਹਦੀ ਹੋਰ ਪੁੱਛਗਿੱਛ ਕਰਾਂਗੇ ਡੂੰਘਾਈ।